किले जाओ जमादाद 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 बंद जमीनी बात है ऐ नुकसाना जी होशियारा प्यारा किया अरे सही एक उनका बात थी أكو تلاقي تلعبين ਔਰ ਜੀ ਜਮਾਨਾ ਦੇ ਸਰਪੰਚ ਸਾਹਿਬ ਜੀ ਸਾਡੇ ਮੁੰਡੇ ਤੇ ਕੀ ਕੀ ਗੱਲ ਕੀਤੀ ਕੀ ਗੱਲ ਕੀਤੀ ਅਸੀਂ 15 ਸਾਲਾਂ ਤੋਂ ਗੱਲ ਇਹ ਨਹੀਂ ਹੈ ਜੀ 13 ਸਾਲ ਤੋਂ ਮੰਗ ਰਹੀਆਂ ਇੱਕ ਇੱਕ 23 ਸਾਲ ਤੋਂ ਮੰਗ ਰਹੀਆਂ ਉਹਨਾਂ ਦੇ ਪੁੱਤਰ ਆ ਸਾਡੀ ਲੋਕਾਂ ਨਾਲ ਰਹਿੰਦੇ ਆ ਲੋਕਾਂ ਲਈ ਜੰਮੇ ਪੜੇ ਆ ਠੀਕ ਆ ਅੱਗੇ ਤੋਂ ਤੋਂ ਸਾਡੇ ਤੋਂ ਕਮਾਈਆਂ ਖਾਤੀਆਂ ਅੱਜ ਸਾਡੇ जलो <laughs> ਲੋਕ ਕੋਈ ਲੋਕ ਮੋਜਾ ਕਰ ਰਹੇ ਸਾਰਿਆਂ ਨੂੰ ਨਮਸਕਾਰ ਜੀ ਅੱਜ ਜਿਹੜੀ ਧੋਬੀ ਬਾਜ਼ਾਰ ਤੇ ਲੜਾਈ ਹੋਈ ਹੈ ਮਹੰਤਾਂ ਦੀ ਜਿਹੜੀ ਵਧਾਈ ਮੰਗਣ ਦੇ ਮਾਮਲੇ ਤੋਂ ਦੋ ਗਰੁੱਪਾਂ ਦੀ ਲੜਾਈ ਹੋਈ ਹੈ ਉਹ ਬਹੁਤ ਮੰਦਭਾਗੇ ਘਟਨਾ ਹੋਈ ਹੈ ਜਿਹੜਾ ਕਿ ਲੋਕਾਂ 'ਚ ਬਹੁਤ ਰੋਸ ਪਾਇਆ ਜਾ ਰਿਹਾ ਹੈ ਇਸ ਨੂੰ ਮੰਡੇ ਰੱਖ ਨਜ਼ਰ ਰੱਖਦੇ ਹੋਏ ਵਪਾਰ ਮੰਡਲ ਨੇ ਇੱਕ ਫੈਸਲਾ ਲਿਆਗਾ ਜਿਹੜੀ ਕਿ ਸਾਡੀ 29 ਤਰੀਕ ਨੂੰ ਮਿਊਜ਼ੀਅਮ ਰੱਖੀ ਗਈ ਆ ਸੈਂਸਿਟੀਵ ਕਲਾਸਿਕ ਚ ਤੇ ਉਦੋਂ ਤੱਕ ਇਹਨਾਂ ਨੂੰ ਵਧਾਈ ਕਿਸੇ ਨੂੰ ਨਹੀਂ ਦੇਣੀ ਤੇ 29 ਤਰੀਕ ਨੂੰ ਜੋ ਫੈਸਲਾ ਹੋਊਗਾ ਉਹ ਲਾਗੂ ਹੋਊਗਾ ਫਿਰ ਇਹਨਾਂ ਨੂੰ ਵਧਾਈ ਦੇਣੀ ਆ ਜੇ ਕੋਈ ਗਰੁੱਪ ਕੋਈ ਧੱਕਾ ਕਰਦਾ ਜਾਂ ਧੱਕੇ ਵਾਲ ਮੰਡਲ ਆਉਂਦਾ ਤਾਂ ਤੁਸੀਂ ਵਪਾਰ ਮੰਡਲ ਨੂੰ ਸੂਚਿਤ ਕਰੋ ਇਹ ਅੱਜ ਦਾ ਵਪਾਰ ਮੰਡਲ ਵੱਲੋਂ ਇਹ ਫੈਸਲਾ ਲਿੱਤਾ ਗਿਆ ਜਿਹੜੀ ਅੱਜ ਇਹਨਾਂ ਦੀ ਲੜਾਈ ਹੋਈ ਸੀਗੀ ਇਹਦੇ ਨਾਲ ਮਾਹੌਲ ਖਰਾਬ ਹੋ ਰਿਹਾ ਹੈਗਾ ਸ਼ਹਿਰ ਦਾ ਇਹਨਾਂ ਦੇ ਗਰੁੱਪ ਜਿਹੜੇ ਹੈਗੇ ਮਾਨਤਾ ਦੇ ਇਹ ਸ਼ਰਧਾ ਦੇ ਵਿੱਚ ਵੀ ਇਹਨਾਂ ਨੇ ਮੰਗਣਾ ਸ਼ੁਰੂ ਕਰਤਾ ਸੀਗਾ ਜਦੋਂ ਕਿ ਸਾਡੇ ਧਰਮ ਦੇ ਅਨੁਸਾਰ ਸ਼ਰਧਾ ਦੇ ਵਿੱਚ ਤਾਂ ਅਸੀਂ ਕੋਈ ਨਵੀਂ ਚੀਜ਼ ਨਹੀਂ ਕਰਦੇ ਕੋਈ ਵਧਾਈ ਵਾਲਾ ਕੰਮ ਨਹੀਂ ਕਰਦੇ ਕੋਈ ਕੱਪੜਾ ਵਗੈਰਾ ਵੀ ਨਹੀਂ ਖਰੀਦਦੇ ਆਪਾਂ ਨਾ ਤੇ ਇਹਨਾਂ ਦੇ ਗਰੁੱਪਾਂ ਨਾਲ ਸਾਡਾ ਤਾਲਮੇਲ ਹੋਇਆ ਹੈਗਾ ਜਿਹੜੇ ਇਹਨਾਂ ਦੇ 3-4 ਗਰੁੱਪ ਹੈਗੇ ਆ ਉਹਨਾਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਜੋ ਵੀ ਫੈਸਲਾ ਹੋਊਗਾ ਉਹ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਜਾਊਗਾ ਉਹ ਵਾਲਾ ਫੈਸਲਾ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੂੰ ਜੋ ਵੀ ਡਿਸਾਈਡ ਹੋਊਗਾ ਜਿੰਨੀ ਵਧਾਈ ਡਿਸਾਈਡ ਹੋਗੀ ਉੰਨੀ ਵਧਾਈ ਜਿਹੜੀ ਇਹਨਾਂ ਨੂੰ ਦਿੱਤੀ ਜਾਊਗੀ ਅਸ ਤੋਂ ਹਲੇ ਤੱਕ ਮਤਲਬ ਇਹੀ ਹੈ ਸਾਹਮਣੇ ਆਇਆ ਹੈਗਾ ਸਾਡੇ ਵਪਾਰ ਮੰਡਲ ਦੀ ਮੀਟਿੰਗ ਦੇ ਵਿੱਚ ਕਿ ਉਦੋਂ ਤੱਕ ਆਪਾਂ ਕੋਈ ਵਿਧਾਈ ਨਹੀਂ ਦੇਣੀ ਹੁਣ 29 ਤਰੀਕ ਦੀ ਮੀਟਿੰਗ ਹੋਊਗੀ ਮੀਟਿੰਗ 'ਚ ਜੋ ਵੀ ਫੈਸਲਾ ਹੋਊਗਾ ਤੁਹਾਨੂੰ ਸਾਰੇ ਬਠਿੰਡੇ ਵਾਲਿਆਂ ਦੀ ਦੁਕਾਨਦਾਰ ਨੂੰ ਦੱਸ ਦਿੱਤਾ ਜਾਊਗਾ ਉਦੋਂ ਤੱਕ ਕਿਸੇ ਵੀ ਗਰੁੱਪ ਨੂੰ ਕੋਈ ਵਿਧਾਈ ਨਹੀਂ ਮਿਲਣੀ